ਪੱਚੀ ਅਗਸਤ ਦੋ ਹਜ਼ਾਰ ਬਾਈ ਨੂੰ ਮੁੰਬਈ ਦੇ ਅੰਧੇਰੀ ਵਿੱਚ ਰਹਿਣ ਵਾਲੀ ਪੰਦਰਾਂ ਸਾਲ ਦੀ ਵੰਸ਼ਿਤਾ ਰਾਠੌਰ ਆਪਣੇ ਘਰ ਤੋਂ ਸਕੂਲ ਜਾਣ ਦੀ ਗੱਲ ਕਹਿ ਕੇ ਨਿਕਲੀ ਸੀ, ਪਰ ਜਦੋਂ ਵੰਸ਼ਿਤਾ ਸ਼ਾਮ ਹੋਣ ਤੱਕ ਵੀ ਘਰ ਵਾਪਸ ਨਹੀਂ ਆਈ ਤਾਂ ਉਸਦੇ ਘਰ ਵਾਲੇ ਪਰੇਸ਼ਾਨ ਹੋ ਗਏ। ਇਸ ਤੋਂ ਬਾਅਦ ਡਰੇ ਹੋਏ ਮਾਤਾ-ਪਿਤਾ ਨੇ ਵੰਸ਼ਿਤਾ ਨੂੰ ਨਜ਼ਦੀਕੀ ਇਲਾਕੇ ਵਿੱਚ ਵੀ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਉਸਦਾ ਕੁਝ ਪਤਾ ਨਹੀਂ ਚੱਲਿਆ। ਆਖਿਰਕਾਰ ਥੱਕ ਕੇ ਉਹਨਾਂ ਨੇ ਪੁਲਿਸ ਸਟੇਸ਼ਨ ਉੱਤੇ ਜਾ ਕੇ ਕੁੜੀ ਦੇ ਗੁੰਮ ਹੋਣ ਦੀ ਰਿਪੋਰਟ ਦਰਜ ਕਰਵਾਈ। ਉਹਨਾਂ ਦੇ ਦਿੱਤੇ ਬਿਆਨ ਦੇ ਆਧਾਰ ਤੇ ਅੰਧੇਰੀ ਪੁਲਿਸ ਨੇ ਅਪਹਰਨ ਦਾ ਮਾਮਲਾ ਦਰਜ ਕਰ ਲਿਆ, ਕਿਉਂਕਿ ਗੁੰਮ ਹੋਈ ਕੁੜੀ ਨਾਬਾਲਿਗ ਸੀ। ਅਤੇ ਫਿਰ ਛੱਬੀ ਅਗਸਤ ਨੂੰ, ਜਾਣੀ ਇੱਕ ਦਿਨ ਬਾਅਦ, ਨਵਾਂ ਗਾਂਵ ਦੇ ਲੋਕਾਂ ਦੀ ਨਜ਼ਰ ਰੇਲਵੇ ਸਟੇਸ਼ਨ ਦੇ ਨੇੜੇ ਝਾੜੀਆਂ ਵਿੱਚ ਪਏ ਇੱਕ ਸੂਟਕੇਸ ਤੇ ਪਈ। ਉਹ ਸੂਟਕੇਸ ਜਿਸ ਤਰ੍ਹਾਂ ਉਸ ਜਗ੍ਹਾ ਤੇ ਪਿਆ ਹੋਇਆ ਸੀ, ਉਸ ਨੂੰ ਵੇਖਣ ਤੋਂ ਹੀ ਲੱਗ ਰਿਹਾ ਸੀ ਕਿ ਸ਼ਾਇਦ ਕੁਝ ਗਲਤ ਹੈ ਅਤੇ ਜਦੋਂ ਉਹਨਾਂ ਨੇ ਨੇੜੇ ਜਾ ਕੇ ਵੇਖਿਆ ਤਾਂ ਉਹਨਾਂ ਨੂੰ ਸੂਟਕੇਸ 'ਚੋਂ ਬਦਬੂ ਆਉਣ ਲੱਗੀ। ਇਸ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਨੇ ਤੁਰੰਤ ਨਵਾਂ ਗਾਂਵ ਰੇਲਵੇ ਪੁਲਿਸ ਨੂੰ ਸੂਚਨਾ ਦਿੱਤੀ। ਇਹ ਮਾਮਲਾ ਕਤਲ ਦਾ ਸੀ, ਇਸ ਲਈ ਨਵੇਂ ਗਾਂਵ ਰੇਲਵੇ ਪੁਲਿਸ ਨੇ ਤੁਰੰਤ ਫੋਨ ਕਰਕੇ ਅੰਧੇਰੀ ਪੁਲਿਸ ਨੂੰ ਇਸ ਦੀ ਸੂਚਨਾ ਦੇ ਦਿੱਤੀ। ਇਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਸੂਟਕੇਸ ਦੇ ਅੰਦਰੋਂ ਇੱਕ ਲਾਸ਼, ਇੱਕ ਸਕੂਲ ਡਰੈਸ ਅਤੇ ਇੱਕ ਕੰਬਲ ਕਬਜ਼ੇ ਵਿੱਚ ਲੈ ਲਿਆ। ਇਸ ਤੋਂ ਬਾਅਦ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਇਸ ਨਾਲ ਹੀ ਪੁਲਿਸ ਨੇ ਉਸ ਸਕੂਲ ਡਰੈਸ ਦੀ ਜਾਂਚ ਕਰਕੇ ਸਕੂਲ ਬਾਰੇ ਵੀ ਪਤਾ ਲਾ ਲਿਆ। ਇਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਫੋਨ ਕਰਕੇ ਥਾਣੇ ਬੁਲਾਇਆ, ਜਿਨ੍ਹਾਂ ਦੀ ਕੁੜੀ ਦੇ ਘਰ ਵਾਲਿਆਂ ਨੇ ਪੱਚੀ ਤਾਰੀਖ ਨੂੰ ਆਪਣੀ ਧੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਸੀ। ਪੁਲਿਸ ਨੇ ਉਹਨਾਂ ਨੂੰ ਦੱਸਿਆ ਕਿ ਸਾਨੂੰ ਇੱਕ ਕੁੜੀ ਦੀ ਲਾਸ਼ ਮਿਲੀ ਹੈ, ਇਸ ਲਈ ਤੁਸੀਂ ਇੱਥੇ ਆ ਕੇ ਇਸ ਲਾਸ਼ ਦੀ ਪਹਿਚਾਣ ਕਰ ਲਵੋ ਕਿ ਇਹ ਤੁਹਾਡੀ ਬੇਟੀ ਦੀ ਲਾਸ਼ ਤਾਂ ਨਹੀਂ ਹੈ। ਇਸ ਤੋਂ ਬਾਅਦ ਵੰਸ਼ਿਤਾ ਦੇ ਘਰ ਵਾਲੇ ਦਿਲ ਕੱਸ ਕੇ ਪੁਲਿਸ ਕੋਲ ਪਹੁੰਚੇ। ਉਹਨਾਂ ਨੂੰ ਪੋਸਟਮਾਰਟਮ ਹਾਊਸ ਲੈ ਜਾਇਆ ਗਿਆ। ਜਿਵੇਂ ਹੀ ਉਹਨਾਂ ਨੇ ਲਾਸ਼ ਦੇਖੀ, ਉਹ ਪਹਿਚਾਣ ਗਏ ਕਿ ਇਹ ਲਾਸ਼ ਉਹਨਾਂ ਦੀ ਕੁੜੀ ਵੰਸ਼ਿਤਾ ਦੀ ਹੀ ਹੈ, ਜੋ ਇੱਕ ਦਿਨ ਪਹਿਲਾਂ ਸਕੂਲ ਜਾਣ ਲਈ ਘਰੋਂ ਨਿਕਲੀ ਸੀ। ਵੰਸ਼ਿਤਾ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਸੀ। ਪੁਲਿਸ ਨੇ ਉਹਨਾਂ ਨੂੰ ਦਿਲਾਸਾ ਦਿੱਤਾ ਅਤੇ ਕਿਹਾ ਕਿ ਅਸੀਂ ਤੁਹਾਡੀ ਧੀ ਨੂੰ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਅਸੀਂ ਉਸਦੇ ਕਾਤਲ ਨੂੰ ਜਲਦੀ ਹੀ ਫੜ ਲਵਾਂਗੇ। ਇਸ ਤੋਂ ਬਾਅਦ ਪੁਲਿਸ ਨੇ ਉਹਨਾਂ ਤੋਂ ਪੁੱਛਿਆ ਕਿ ਕੀ ਤੁਹਾਨੂੰ ਕਿਸੇ ਤੇ ਸ਼ੱਕ ਹੈ ਜਿਨ੍ਹਾਂ ਨੇ ਤੁਹਾਡੀ ਧੀ ਦਾ ਕਤਲ ਕੀਤਾ ਹੋਵੇ, ਜਾਂ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ ਤਾਂ ਨਹੀਂ ਸੀ? ਜਿਵੇਂ ਹੀ ਪੁਲਿਸ ਨੇ ਇਹ ਸਵਾਲ ਪੁੱਛਿਆ, ਘਰ ਵਾਲਿਆਂ ਨੇ ਤੁਰੰਤ ਜਵਾਬ ਦਿੱਤਾ, ਹਾਂ, ਸਾਨੂੰ ਇੱਕ ਮੁੰਡੇ ਤੇ ਸ਼ੱਕ ਹੈ, ਕਿਉਂਕਿ ਉਹ ਮੁੰਡਾ ਸਾਡੀ ਧੀ ਨੂੰ ਪਰੇਸ਼ਾਨ ਕਰਦਾ ਸੀ। ਸਾਨੂੰ ਸਿਰਫ ਸ਼ੱਕ ਨਹੀਂ, ਸਗੋਂ ਪੂਰਾ ਯਕੀਨ ਹੈ ਕਿ ਉਸੇ ਨੇ ਵੰਸ਼ਿਤਾ ਦਾ ਕਤਲ ਕੀਤਾ ਹੋਵੇਗਾ। ਕੁਝ ਦਿਨ ਪਹਿਲਾਂ ਉਹਨਾਂ ਨੇ ਉਸ ਮੁੰਡੇ ਨੂੰ ਬਹੁਤ ਡਾਂਟਿਆ ਸੀ ਅਤੇ ਚੇਤਾਵਨੀ ਵੀ ਦਿੱਤੀ ਸੀ ਕਿ ਜੇਕਰ ਉਸਨੇ ਸਾਡੀ ਧੀ ਨਾਲ ਮੁੜ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਇਹ ਉਸਦੇ ਲਈ ਚੰਗਾ ਨਹੀਂ ਹੋਵੇਗਾ। ਇਸ ਕਰਕੇ ਇਹ ਹੋ ਸਕਦਾ ਹੈ ਕਿ ਉਸੇ ਮੁੰਡੇ ਨੇ ਵੰਸ਼ਿਤਾ ਦਾ ਕਤਲ ਕੀਤਾ ਹੋਵੇ। ਉਹਨਾਂ ਨੇ ਪੁਲਿਸ ਨੂੰ ਦੱਸਿਆ, ਉਸ ਮੁੰਡੇ ਦਾ ਨਾਂ ਸੰਤੋਸ਼ ਮਕਵਾਨਾ ਹੈ। ਨਾਲ ਹੀ ਕੁੜੀ ਦੇ ਘਰ ਵਾਲਿਆਂ ਨੇ ਪੁਲਿਸ ਨੂੰ ਸੰਤੋਸ਼ ਦਾ ਮੋਬਾਈਲ ਨੰਬਰ ਵੀ ਦੇ ਦਿੱਤਾ।
ਅਤੇ ਉਸ ਦੇ ਬਾਅਦ ਘਰ ਦਾ ਪਤਾ ਵੀ ਦੱਸ ਦਿੱਤਾ ਸੀ। ਇਸ ਤੋਂ ਬਾਅਦ ਪੁਲਿਸ ਨੇ ਸੰਤੋਸ਼ ਮਕਵਾਨਾ ਬਾਰੇ ਹੋਰ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ। ਨਾਲ ਹੀ ਪੁਲਿਸ ਦੀ ਇੱਕ ਟੀਮ ਨੇ ਸੰਤੋਸ਼ ਮਕਵਾਨਾ ਦੇ ਘਰ ਤੇ ਛਾਪਾ ਮਾਰਿਆ, ਪਰ ਸੰਤੋਸ਼ ਉੱਥੇ ਨਹੀਂ ਸੀ ਅਤੇ ਜੋ ਨੰਬਰ ਵੰਸ਼ਿਤਾ ਦੇ ਘਰ ਵਾਲਿਆਂ ਨੇ ਪੁਲਿਸ ਨੂੰ ਦਿੱਤਾ ਸੀ, ਉਹ ਨੰਬਰ ਵੀ ਸਵਿਚ ਆਫ ਆ ਰਿਹਾ ਸੀ। ਤਾਂ ਇਹ ਸਪਸ਼ਟ ਸੀ ਕਿ ਜਿਹੜਾ ਸਸਪੈਕਟ ਹੈ ਉਹ ਬਚਣ ਲਈ ਆਪਣਾ ਮੋਬਾਈਲ ਸਵਿਚ ਆਫ ਰੱਖੇਗਾ ਅਤੇ ਪੁਲਿਸ ਲਈ ਇੱਕ ਵੱਡਾ ਝਟਕਾ ਸੀ, ਕਿਉਂਕਿ ਪੁਲਿਸ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਜਦੋਂ ਉਸਦਾ ਮੋਬਾਈਲ ਵੀ ਸਵਿਚ ਆਫ ਹੈ ਤਾਂ ਸੰਤੋਸ਼ ਨੂੰ ਕਿਵੇਂ ਫੜਿਆ ਜਾਵੇ ਅਤੇ ਕਿਵੇਂ ਉਸ ਤੱਕ ਪਹੁੰਚਿਆ ਜਾਵੇ। ਇਸ ਦਾ ਮਤਲਬ ਹੁਣ ਮੁੰਬਈ ਪੁਲਿਸ ਦੇ ਸਾਹਮਣੇ ਇੱਕ ਵੱਡਾ ਚੈਲੰਜ ਸੀ। ਇਸ ਤੋਂ ਬਾਅਦ ਪੁਲਿਸ ਨੇ ਉਸ ਮੋਬਾਈਲ ਨੰਬਰ ਨੂੰ ਟਰੈਕਿੰਗ ਉੱਤੇ ਲਾ ਦਿੱਤਾ ਤਾਂ ਜੋ ਉਹ ਮੋਬਾਈਲ ਕਿਸੇ ਵੀ ਸਮੇਂ ਕਿਸੇ ਵੀ ਜਗ੍ਹਾ ਤੇ ਔਨ ਹੋਵੇ ਤਾਂ ਪੁਲਿਸ ਨੂੰ ਉਸ ਦੇ ਬਾਰੇ ਤੁਰੰਤ ਜਾਣਕਾਰੀ ਮਿਲ ਜਾਵੇ। ਫਿਰ ਪੁਲਿਸ ਦੇ ਇਸ ਯਤਨ ਦਾ ਨਤੀਜਾ ਬਹੁਤ ਜਲਦੀ ਸਾਹਮਣੇ ਆ ਗਿਆ। ਸਤਾਈ ਅਗਸਤ ਨੂੰ ਪੁਲਿਸ ਨੇ ਵੇਖਿਆ ਕਿ ਸੰਤੋਸ਼ ਦਾ ਮੋਬਾਈਲ ਨੰਬਰ ਸਿਰਫ ਦਸ ਸਕਿੰਟ ਲਈ ਔਨ ਹੋਇਆ ਸੀ। ਜਿਵੇਂ ਹੀ ਪੁਲਿਸ ਨੂੰ ਪਤਾ ਲੱਗਾ ਕਿ ਮੋਬਾਈਲ ਔਨ ਹੋਇਆ ਹੈ ਤਾਂ ਪੁਲਿਸ ਨੇ ਤੁਰੰਤ ਇਹ ਪਤਾ ਲਗਾਇਆ ਕਿ ਇਹ ਮੋਬਾਈਲ ਫੋਨ ਕਿਸ ਜਗ੍ਹਾ ਤੇ ਔਨ ਹੋਇਆ ਸੀ। ਪਰ ਜਦੋਂ ਪੁਲਿਸ ਨੇ ਸਰਵਿਸ ਪ੍ਰੋਵਾਈਡਰ ਅਤੇ ਹੋਰ ਸਰੋਤਿਆਂ ਤੋਂ ਪਤਾ ਲਗਾਇਆ ਕਿ ਫੋਨ ਨੰਬਰ ਕਿੱਥੇ ਔਨ ਹੋਇਆ ਹੈ, ਤਾਂ ਉਹਨਾਂ ਨੇ ਦੱਸਿਆ ਕਿ ਇਹ ਫੋਨ ਮੁੰਬਈ 'ਚ ਨਹੀਂ ਸਗੋਂ ਗੁਜਰਾਤ ਦੀ ਰਾਜਧਾਨੀ ਅਹਿਮਦਾਬਾਦ 'ਚ ਹੈ। ਇਸ ਤੋਂ ਬਾਅਦ ਇਹ ਪਤਾ ਲਗਾਇਆ ਗਿਆ ਕਿ ਅਹਿਮਦਾਬਾਦ ਵਿੱਚ ਕਿਹੜੀ ਜਗ੍ਹਾ ਹੈ ਅਤੇ ਉਸ ਟਾਵਰ ਦੀ ਸਥਿਤੀ ਕੀ ਹੈ। ਪੁਲਿਸ ਨੂੰ ਪਤਾ ਲੱਗਾ ਕਿ ਅਹਿਮਦਾਬਾਦ ਵਿੱਚ ਰੇਲਵੇ ਸਟੇਸ਼ਨ ਵਾਲਾ ਟਾਵਰ ਹੈ, ਜਿਸ ਨਾਲ ਇਹ ਮੋਬਾਈਲ ਫੋਨ ਸਿਰਫ ਦਸ ਸਕਿੰਟ ਲਈ ਕਨੈਕਟ ਹੋਇਆ ਸੀ ਅਤੇ ਫਿਰ ਸਵਿਚ ਆਫ ਹੋ ਗਿਆ ਸੀ। ਪਰ ਜਦੋਂ ਇਹ ਫੋਨ ਔਨ ਹੋਇਆ ਸੀ ਤਾਂ ਉਹ ਪੰਜ ਦੋ ਦਾ ਸਮਾਂ ਸੀ। ਹੁਣ ਪੁਲਿਸ ਨੂੰ ਲੱਗਣ ਲੱਗਾ ਕਿ ਹੋ ਸਕਦਾ ਹੈ ਸੰਤੋਸ਼ ਮਕਵਾਨਾ ਅਤੇ ਵਿਸ਼ਾਲ ਇਹ ਦੋਵੇਂ ਕਿਸੇ ਟ੍ਰੇਨ ਵਿੱਚ ਬੈਠ ਕੇ ਮੁੰਬਈ ਤੋਂ ਅਹਿਮਦਾਬਾਦ ਪਹੁੰਚੇ ਹੋਣ ਅਤੇ ਅਹਿਮਦਾਬਾਦ ਵਿੱਚ ਹੀ ਉਤਰ ਕੇ ਕਿਤੇ ਛੁਪਣ ਦੀ ਕੋਸ਼ਿਸ਼ ਕਰ ਰਹੇ ਹੋਣ। ਇਸ ਤੋਂ ਬਾਅਦ ਨਵੇਂ ਗਾਮ ਪੁਲਿਸ ਨੇ ਅਹਿਮਦਾਬਾਦ ਪੁਲਿਸ ਨਾਲ ਸੰਪਰਕ ਕੀਤਾ। ਫਿਰ ਅਹਿਮਦਾਬਾਦ ਪੁਲਿਸ ਨੇ ਰੇਲਵੇ ਸਟੇਸ਼ਨ ਅਤੇ ਉਸ ਦੇ ਆਲੇ ਦੁਆਲੇ ਜਿੰਨੇ ਵੀ ਸੀਸੀਟੀਵੀ ਕੈਮਰੇ ਸਨ, ਜਿਵੇਂ ਕਿ ਹੋਟਲ, ਲੌਂਜ ਤੇ ਰਸਤਿਆਂ ਉੱਤੇ, ਪੁਲਿਸ ਨੇ ਉਹਨਾਂ ਸਾਰਿਆਂ ਦੀ ਜਾਂਚ ਸ਼ੁਰੂ ਕੀਤੀ। ਪਰ ਤੁਹਾਨੂੰ ਇਹ ਸੁਣ ਕੇ ਹੈਰਾਨੀ ਹੋਵੇਗੀ ਕਿ ਇੰਨੀ ਮਿਹਨਤ ਅਤੇ ਕੋਸ਼ਿਸ਼ਾਂ ਦੇ ਬਾਵਜੂਦ ਵੀ ਪੁਲਿਸ ਨੂੰ ਗੁਜਰਾਤ ਵਿੱਚ ਅਹਿਮਦਾਬਾਦ ਰੇਲਵੇ ਸਟੇਸ਼ਨ ਦੇ ਆਲੇ ਦੁਆਲੇ ਕਿਸੇ ਵੀ ਸੀਸੀਟੀਵੀ ਵਿੱਚ ਉਹ ਦੋਵੇਂ ਮੁੰਡੇ ਨਹੀਂ ਦਿਸੇ। ਨਾ ਹੀ ਉਹ ਟ੍ਰੇਨ ਤੋਂ ਉਤਰਦੇ ਹੋਏ ਨਜ਼ਰ ਆਏ ਅਤੇ ਨਾ ਹੀ ਉਹ ਕਿਸੇ ਹੋਰ ਜਗ੍ਹਾ ਬਾਹਰ ਜਾਂਦੇ ਹੋਏ ਨਜ਼ਰ ਆਏ ਸਨ, ਨਾ ਹੀ ਕਿਸੇ ਲੌਂਜ, ਰੈਸਟੋਰੈਂਟ ਜਾਂ ਹੋਟਲ ਵਿੱਚ। ਮਤਲਬ ਕਿਸੇ ਵੀ ਸੀਸੀਟੀਵੀ ਫੁਟੇਜ ਵਿੱਚ ਉਹ ਮੁੰਡੇ ਪੁਲਿਸ ਨੂੰ ਕਿਤੇ ਵੀ ਦਿਖਾਈ ਨਹੀਂ ਦਿੱਤੇ ਸਨ। ਹੁਣ ਪੁਲਿਸ ਲਈ ਉਹਨਾਂ ਨੂੰ ਫੜਨਾ ਇੱਕ ਵੱਡਾ ਚੈਲੰਜ ਬਣ ਗਿਆ ਸੀ, ਕਿਉਂਕਿ ਪੁਲਿਸ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਜੇਕਰ ਇਹ ਲੋਕ ਗੁਜਰਾਤ ਗਏ ਸਨ ਤਾਂ ਫਿਰ ਗੁਜਰਾਤ ਵਿੱਚ ਕਿੱਥੇ ਗੁੰਮ ਹੋ ਗਏ ਸਨ। ਖੈਰ, ਪੁਲਿਸ ਵੀ ਪੂਰੀ ਮਿਹਨਤ ਅਤੇ ਇਮਾਨਦਾਰੀ ਨਾਲ ਜਾਂਚ ਕਰ ਰਹੀ ਸੀ। ਜਾਂਚ ਕਰਦਿਆਂ ਪੁਲਿਸ ਇਸ ਨਤੀਜੇ ਤੇ ਪਹੁੰਚੀ ਕਿ ਉਸ ਸਮੇਂ ਵਸਈ ਤੋਂ ਇੱਕ ਟ੍ਰੇਨ ਅਹਿਮਦਾਬਾਦ ਦੇ ਰਾਹੀਂ ਰਾਜਸਥਾਨ ਦੀ ਤਰਫ ਜਾਂਦੀ ਹੈ।
ਉਹ ਟ੍ਰੇਨ ਬੰਗਲੌਰ ਕਰਨਾਟਕ ਤੋਂ ਚੱਲਦੀ ਹੈ, ਇਸ ਲਈ ਹੋ ਸਕਦਾ ਹੈ ਕਿ ਉਹ ਦੋਵੇਂ ਮੁੰਡੇ ਉਸੇ ਟ੍ਰੇਨ ਵਿੱਚ ਸਵਾਰ ਹੋ ਕੇ ਗੁਜਰਾਤ ਰਾਹੀਂ ਰਾਜਸਥਾਨ ਵੱਲ ਨਿਕਲ ਗਏ ਹੋਣ, ਕਿਉਂਕਿ ਸਵੇਰੇ ਜਦੋਂ ਸੰਤੋਸ਼ ਦਾ ਮੋਬਾਈਲ ਫੋਨ ਦਸ ਸਕਿੰਟ ਲਈ ਔਨ ਹੋਇਆ ਸੀ, ਉਹ ਸਮਾਂ ਉਸ ਟ੍ਰੇਨ ਦੇ ਅਹਿਮਦਾਬਾਦ ਵਿੱਚ ਰੁਕਣ ਦਾ ਸਮਾਂ ਸੀ। ਹੁਣ ਪੁਲਿਸ ਨੂੰ ਸਮਝ ਆ ਗਈ ਸੀ ਕਿ ਉਹ ਦੋਵੇਂ ਮੁੰਡੇ ਪਲੇਟਫਾਰਮ ਤੇ ਨਹੀਂ ਸਨ, ਸਗੋਂ ਉਹ ਦੋਵੇਂ ਟ੍ਰੇਨ ਵਿੱਚ ਹੀ ਬੈਠੇ ਸਨ ਜਦੋਂ ਬੰਗਲੌਰ ਤੋਂ ਵਸਈ ਰਾਹੀਂ ਰਾਜਸਥਾਨ ਜਾ ਰਹੀ ਸੀ। ਜਦੋਂ ਇਹ ਟ੍ਰੇਨ ਕੁਝ ਦੇਰ ਲਈ ਅਹਿਮਦਾਬਾਦ ਵਿੱਚ ਰੁਕੀ ਸੀ, ਉਸੇ ਸਮੇਂ ਸੰਤੋਸ਼ ਦਾ ਮੋਬਾਈਲ ਫੋਨ ਦਸ ਸਕਿੰਟ ਲਈ ਔਨ ਹੋਇਆ ਸੀ। ਇਸ ਤੋਂ ਬਾਅਦ ਪੁਲਿਸ ਨੇ ਵਸਈ ਤੋਂ ਲੈ ਕੇ ਗੁਜਰਾਤ ਅਤੇ ਰਾਜਸਥਾਨ ਵੱਲ ਜਿੱਥੇ ਤੱਕ ਉਹ ਟ੍ਰੇਨ ਜਾਂਦੀ ਹੈ, ਉਹ ਪੂਰੇ ਰੂਟ ਦੀ ਜਾਂਚ ਕਰਨੀ ਸ਼ੁਰੂ ਕੀਤੀ। ਜਦੋਂ ਪੁਲਿਸ ਨੇ ਵਸਈ ਰੇਲਵੇ ਸਟੇਸ਼ਨ ਤੇ ਕੈਮਰੇ ਦੀ ਜਾਂਚ ਕੀਤੀ ਤਾਂ ਉਹਨਾਂ ਨੂੰ ਉੱਥੋਂ ਇੱਕ ਮਹੱਤਵਪੂਰਨ ਜਾਣਕਾਰੀ ਮਿਲੀ। ਸੀਸੀਟੀਵੀ ਫੁਟੇਜ ਵਿੱਚ ਪੁਲਿਸ ਨੇ ਵੇਖਿਆ ਕਿ ਉਹ ਦੋਵੇਂ ਮੁੰਡੇ ਵੰਸ਼ਿਤਾ ਦੇ ਕਤਲ ਵਾਲੇ ਦਿਨ ਟ੍ਰੇਨ ਉੱਤੇ ਚੜ੍ਹਦੇ ਹੋਏ ਸਾਫ਼-ਸਾਫ਼ ਸੀਸੀਟੀਵੀ ਕੈਮਰੇ ਵਿੱਚ ਨਜ਼ਰ ਆ ਰਹੇ ਹਨ। ਸੰਤੋਸ਼ ਅਤੇ ਵਿਸ਼ਾਲ ਇੰਜਨ ਦੇ ਪਿਛਲੇ ਵਾਲੇ ਡੱਬੇ ਵਿੱਚ ਚੜ੍ਹੇ ਸਨ। ਹੁਣ ਪੁਲਿਸ ਨੂੰ ਇਸ ਜਾਂਚ ਵਿੱਚ ਇੱਕ ਮਹੱਤਵਪੂਰਨ ਜਾਣਕਾਰੀ ਮਿਲ ਗਈ ਸੀ, ਜਿਸ ਵਿੱਚ ਪੁਲਿਸ ਨੂੰ ਇਹ ਪਤਾ ਲੱਗ ਗਿਆ ਸੀ ਕਿ ਇਹ ਦੋਵੇਂ ਕਿਹੜੀ ਟ੍ਰੇਨ ਵਿੱਚ ਅਤੇ ਕਿਹੜੇ ਡੱਬੇ ਵਿੱਚ ਸਵਾਰ ਹੋਏ ਸਨ। ਨਵੇਂ ਗਾਮ ਦੀ ਪੁਲਿਸ ਨੇ ਇਹ ਸਾਰੀ ਜਾਣਕਾਰੀ ਅਹਿਮਦਾਬਾਦ ਅਤੇ ਉਸ ਤੋਂ ਅੱਗੇ ਦੇ ਸਾਰੇ ਰੇਲਵੇ ਸਟੇਸ਼ਨਾਂ ਦੀ ਪੁਲਿਸ ਨੂੰ ਦੇ ਦਿੱਤੀ ਅਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਲੋਕ ਸੀਸੀਟੀਵੀ ਫੁਟੇਜ ਚੈੱਕ ਕਰੋ, ਹੋ ਸਕਦਾ ਹੈ ਉਹਨਾਂ ਵਿੱਚੋਂ ਕੋਈ ਮੁੰਡਾ ਤੁਹਾਨੂੰ ਨਜ਼ਰ ਆ ਜਾਵੇ। ਉਸ ਇਲਾਕੇ ਦੇ ਜਿੰਨੇ ਵੀ ਰੇਲਵੇ ਸਟੇਸ਼ਨ ਸਨ, ਪੁਲਿਸ ਉੱਥੋਂ ਦੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਦੀ ਰਹੀ, ਪਰ ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਕੋਈ ਫਾਇਦਾ ਨਹੀਂ ਹੋਇਆ। ਫਿਰ ਮੁੰਬਈ ਪੁਲਿਸ ਨੇ ਸੋਚਿਆ ਕਿ ਆਖਿਰ ਇਹ ਦੋਵੇਂ ਮੁੰਡੇ ਅਹਿਮਦਾਬਾਦ ਗੁਜਰਾਤ ਤੋਂ ਰਾਜਸਥਾਨ ਵੱਲ ਕਿਉਂ ਗਏ ਹਨ, ਉਹ ਕਿਸੇ ਹੋਰ ਦਿਸ਼ਾ ਵੱਲ ਕਿਉਂ ਨਹੀਂ ਗਏ। ਜਦੋਂ ਪੁਲਿਸ ਨੇ ਇਸ ਐਂਗਲ ਨਾਲ ਜਾਂਚ ਕੀਤੀ ਤਾਂ ਪੁਲਿਸ ਨੂੰ ਪਤਾ ਲੱਗਾ ਕਿ ਸੰਤੋਸ਼ ਮਕਵਾਨਾ, ਜਿਸ ਤੇ ਕਤਲ ਦਾ ਦੋਸ਼ ਹੈ, ਦੀ ਦਾਦੀ ਅਹਿਮਦਾਬਾਦ ਤੋਂ ਇੱਕ ਸੌ ਛਿਆਲੀ ਕਿਲੋਮੀਟਰ ਦੂਰ ਪਾਲਨਪੁਰ ਵਿੱਚ ਰਹਿੰਦੀ ਹੈ। ਜਦੋਂ ਪੁਲਿਸ ਨੂੰ ਇਹ ਜਾਣਕਾਰੀ ਮਿਲੀ ਤਾਂ ਪੁਲਿਸ ਨੂੰ ਪੂਰਾ ਯਕੀਨ ਹੋ ਗਿਆ ਕਿ ਇਹ ਦੋਵੇਂ ਮੁੰਡੇ ਪਾਲਨਪੁਰ ਰੇਲਵੇ ਸਟੇਸ਼ਨ ਤੇ ਹੀ ਉਤਰੇ ਹੋਣਗੇ। ਇਸ ਤੋਂ ਬਾਅਦ ਪੁਲਿਸ ਨੇ ਪਾਲਨਪੁਰ ਰੇਲਵੇ ਪੁਲਿਸ ਨਾਲ ਸੰਪਰਕ ਕੀਤਾ। ਮੁੰਬਈ ਪੁਲਿਸ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਵਾਰ ਸੀਸੀਟੀਵੀ ਫੁਟੇਜ ਚੈੱਕ ਕਰੋ, ਜੇਕਰ ਉਹ ਦੋਵੇਂ ਮੁੰਡੇ ਤੁਹਾਨੂੰ ਨਜ਼ਰ ਆ ਜਾਣ ਤਾਂ ਇਸ ਦੀ ਜਾਣਕਾਰੀ ਸਾਨੂੰ ਦਿਓ। ਇਸ ਤੋਂ ਬਾਅਦ ਪਾਲਨਪੁਰ ਰੇਲਵੇ ਪੁਲਿਸ ਨੇ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ, ਪਰ ਉੱਥੇ ਦੀ ਕਿਸੇ ਵੀ ਸੀਸੀਟੀਵੀ ਵਿੱਚ ਉਹ ਦੋਵੇਂ ਮੁੰਡੇ ਟ੍ਰੇਨ ਤੋਂ ਹੇਠਾਂ ਉਤਰਦੇ ਨਹੀਂ ਦਿਖੇ। ਇਹ ਵੀ ਹੋ ਸਕਦਾ ਸੀ ਕਿ ਸ਼ਾਇਦ ਸੀਸੀਟੀਵੀ ਕੈਮਰਿਆਂ ਦਾ ਐਂਗਲ ਕੁਝ ਅਜਿਹਾ ਹੋਵੇ ਕਿ ਉਹ ਮੁੰਡੇ ਕੈਮਰਿਆਂ ਵਿੱਚ ਕੈਪਚਰ ਨਾ ਹੋਏ ਹੋਣ, ਜਾਂ ਫਿਰ ਉਹ ਦੋਵੇਂ ਟ੍ਰੇਨ ਤੋਂ ਉਤਰ ਕੇ ਕਿਸੇ ਹੋਰ ਰਸਤੇ ਤੋਂ ਨਿਕਲ ਗਏ ਹੋਣ ਅਤੇ ਪੁਲਿਸ ਨੂੰ ਪਤਾ ਵੀ ਨਾ ਲੱਗਿਆ ਹੋਵੇ। ਇਸ ਤੋਂ ਬਾਅਦ ਮੁੰਬਈ ਪੁਲਿਸ ਦੀ ਇੱਕ ਟੀਮ ਪਾਲਨਪੁਰ ਪਹੁੰਚੀ ਅਤੇ ਉਹਨਾਂ ਨੇ ਸੰਤੋਸ਼ ਦੀ ਦਾਦੀ ਦੇ ਘਰ ਤੇ ਛਾਪਾ ਮਾਰਿਆ, ਪਰ ਸੰਤੋਸ਼ ਉੱਥੇ ਵੀ ਨਹੀਂ ਮਿਲਿਆ। ਇਸ ਤੋਂ ਬਾਅਦ ਦਾਦੀ ਅਤੇ ਘਰ ਦੇ ਹੋਰ ਲੋਕਾਂ ਨਾਲ ਪੁੱਛਗਿੱਛ ਕੀਤੀ ਗਈ, ਪਰ ਦਾਦੀ ਨੇ ਸਾਫ਼ ਇਨਕਾਰ ਕਰ ਦਿੱਤਾ। ਬਲਕਿ ਦਾਦੀ ਉਲਟਾ ਪੁਲਿਸ ਵਾਲਿਆਂ ਨੂੰ ਪੁੱਛਣ ਲੱਗ ਪਈ ਕਿ ਕੀ ਗੱਲ ਹੋ ਗਈ ਹੈ, ਸਾਨੂੰ ਤਾਂ ਕੁਝ ਵੀ ਪਤਾ ਨਹੀਂ ਹੈ ਤੇ ਨਾ ਹੀ ਸੰਤੋਸ਼ ਇੱਥੇ ਆਇਆ ਹੈ।
ਪਰ ਪੁਲਿਸ ਨੂੰ ਸੰਤੋਸ਼ ਦੀ ਦਾਦੀ ਦੇ ਬੋਲਣ ਦੇ ਢੰਗ ਤੋਂ ਸ਼ੱਕ ਹੋਣ ਲੱਗਾ ਕਿ ਸ਼ਾਇਦ ਇਹ ਬਜ਼ੁਰਗ ਔਰਤ ਆਪਣੇ ਪੋਤੇ ਨੂੰ ਬਚਾਉਣ ਲਈ ਅਤੇ ਉਸਦੇ ਜੁਰਮ ਤੇ ਪਰਦਾ ਪਾਉਣ ਲਈ ਝੂਠ ਬੋਲ ਰਹੀ ਹੈ। ਪਰ ਜਦੋਂ ਤੱਕ ਸੰਤੋਸ਼ ਗ੍ਰਿਫਤਾਰ ਨਹੀਂ ਹੁੰਦਾ, ਤਦ ਤੱਕ ਪੁਲਿਸ ਉਸ ਬਜ਼ੁਰਗ ਔਰਤ ਖਿਲਾਫ ਵੀ ਕੋਈ ਕਾਰਵਾਈ ਨਹੀਂ ਕਰ ਸਕਦੀ ਸੀ ਤੇ ਨਾ ਹੀ ਲੋੜ ਤੋਂ ਵੱਧ ਸਖਤੀ ਕਰ ਸਕਦੀ ਸੀ, ਕਿਉਂਕਿ ਇਹ ਵੀ ਤਾਂ ਹੋ ਸਕਦਾ ਹੈ ਕਿ ਦਾਦੀ ਸੱਚ ਬੋਲ ਰਹੀ ਹੋਵੇ। ਖੈਰ, ਕਈ ਦਿਨਾਂ ਬਾਅਦ ਜਦੋਂ ਪੁਲਿਸ ਨੂੰ ਲੱਗਾ ਕਿ ਹੁਣ ਮਾਮਲਾ ਠੰਡਾ ਪੈ ਚੁੱਕਾ ਹੈ, ਤਾਂ ਪੁਲਿਸ ਨੇ ਇੱਕ ਵਾਰ ਫਿਰ ਉਸਦੀ ਦਾਦੀ ਦੇ ਘਰ ਤੇ ਛਾਪਾ ਮਾਰਿਆ। ਪਰ ਇਸ ਵਾਰ ਵੀ ਪੁਲਿਸ ਨੂੰ ਨਿਰਾਸ਼ਾ ਹੀ ਹੱਥ ਲੱਗੀ, ਕਿਉਂਕਿ ਉੱਥੇ ਨਾ ਤਾਂ ਉਹਨਾਂ ਨੂੰ ਸੰਤੋਸ਼ ਮਿਲਿਆ ਤੇ ਨਾ ਹੀ ਉਸਦਾ ਦੋਸਤ ਵਿਸ਼ਾਲ। ਇੱਧਰ ਉਸਦੀ ਦਾਦੀ ਨੇ ਫਿਰ ਉਹੀ ਜਵਾਬ ਦਿੱਤਾ ਕਿ ਉਸ ਨੂੰ ਨਹੀਂ ਪਤਾ ਕਿ ਸੰਤੋਸ਼ ਕਿੱਥੇ ਹੈ, ਤੁਸੀਂ ਲੋਕ ਇੱਥੇ ਆ ਕੇ ਸਾਨੂੰ ਕਿਉਂ ਤੰਗ ਕਰ ਰਹੇ ਹੋ। ਇਸ ਤੋਂ ਬਾਅਦ ਮੁੰਬਈ ਪੁਲਿਸ ਨਿਰਾਸ਼ ਹੋ ਕੇ ਪਾਲਨਪੁਰ ਤੋਂ ਵਾਪਸ ਜਾਣ ਦੀ ਤਿਆਰੀ ਕਰ ਰਹੀ ਸੀ ਕਿ ਤਦ ਹੀ ਪੁਲਿਸ ਕੋਲ ਇੱਕ ਗੁੰਮਨਾਮ ਨੰਬਰ ਤੋਂ ਫੋਨ ਆਇਆ। ਉਸ ਫੋਨ ਕਰਨ ਵਾਲੇ ਵਿਅਕਤੀ ਨੇ ਦੱਸਿਆ ਕਿ ਲਗਭਗ ਵੀਹ ਤੋਂ ਬਾਈ ਸਾਲ ਦੇ ਦੋ ਮੁੰਡੇ ਪਾਲਨਪੁਰ ਵਿੱਚ ਉਸੇ ਔਰਤ ਦੇ ਘਰ ਵਿੱਚ ਦੇਖੇ ਗਏ ਹਨ, ਜਿਸ ਔਰਤ ਦੇ ਘਰ ਪੁਲਿਸ ਟੀਮ ਦੋ ਵਾਰ ਛਾਪਾ ਮਾਰ ਚੁੱਕੀ ਸੀ ਅਤੇ ਨਾਕਾਮ ਵਾਪਸ ਆ ਚੁੱਕੀ ਸੀ। ਪੁਲਿਸ ਨੇ ਉਸ ਵਿਅਕਤੀ ਤੋਂ ਪੁੱਛਿਆ ਕਿ ਤੁਸੀਂ ਕੌਣ ਹੋ। ਸ਼ੁਰੂ ਵਿੱਚ ਤਾਂ ਉਹ ਪੁਲਿਸ ਨੂੰ ਆਪਣੇ ਬਾਰੇ ਕੁਝ ਵੀ ਦੱਸਣ ਤੋਂ ਇਨਕਾਰ ਕਰਦਾ ਰਿਹਾ, ਪਰ ਜਦੋਂ ਪੁਲਿਸ ਨੇ ਉਸ ਨੂੰ ਭਰੋਸੇ ਵਿੱਚ ਲਿਆ ਤਾਂ ਉਸਨੇ ਆਪਣੀ ਪਹਿਚਾਣ ਦੱਸ ਦਿੱਤੀ। ਦਰਅਸਲ ਉਸ ਵਿਅਕਤੀ ਦਾ ਸੰਤੋਸ਼ ਦੀ ਦਾਦੀ ਨਾਲ ਪ੍ਰਾਪਰਟੀ ਨੂੰ ਲੈ ਕੇ ਕੁਝ ਝਗੜਾ ਚੱਲ ਰਿਹਾ ਸੀ। ਮਤਲਬ ਇੱਕ ਤਰ੍ਹਾਂ ਨਾਲ ਦੇਖਿਆ ਜਾਵੇ ਤਾਂ ਪੁਲਿਸ ਨੂੰ ਫੋਨ ਕਰਨ ਵਾਲਾ ਵਿਅਕਤੀ ਸੰਤੋਸ਼ ਦੀ ਦਾਦੀ ਦਾ ਦੁਸ਼ਮਣ ਸੀ। ਹੁਣ ਉਸ ਨੂੰ ਲੱਗਾ ਕਿ ਬਦਲਾ ਲੈਣ ਦਾ ਇਹ ਮੌਕਾ ਹੈ ਅਤੇ ਇਸ ਸੋਚ ਨਾਲ ਉਸਨੇ ਪੁਲਿਸ ਨੂੰ ਫੋਨ ਕਰਕੇ ਜਾਣਕਾਰੀ ਦੇ ਦਿੱਤੀ। ਜਾਣਕਾਰੀ ਮਿਲਣ ਦੇ ਬਾਅਦ ਪੁਲਿਸ ਨੇ ਇੱਕ ਵਾਰ ਫਿਰ ਪਾਲਨਪੁਰ ਵਿੱਚ ਸੰਤੋਸ਼ ਦੀ ਦਾਦੀ ਦੇ ਘਰ ਤੇ ਛਾਪਾ ਮਾਰਿਆ। ਇਸ ਵਾਰ ਸੰਤੋਸ਼ ਅਤੇ ਵਿਸ਼ਾਲ ਦੋਨੇ ਪੁਲਿਸ ਦੇ ਹੱਥ ਲੱਗ ਗਏ ਅਤੇ ਇਸ ਤਰ੍ਹਾਂ ਪੁਲਿਸ ਨੇ ਪਾਲਨਪੁਰ ਤੋਂ ਸੰਤੋਸ਼ ਅਤੇ ਵਿਸ਼ਾਲ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਨੂੰ ਚੌਂਤੀ ਦਿਨਾਂ ਤੱਕ ਕੜੀ ਮਿਹਨਤ ਕਰਨੀ ਪਈ, ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪਿਆ। ਇਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਮੁੰਬਈ ਲੈ ਆਉਣ ਤੋਂ ਬਾਅਦ ਉਹਨਾਂ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ, ਜਿਸ ਤੋਂ ਬਾਅਦ ਉਹ ਦੋਵੇਂ ਜਲਦੀ ਹੀ ਟੁੱਟ ਗਏ। ਸੰਤੋਸ਼ ਨੇ ਵੰਸ਼ਿਤਾ ਦੀ ਹੱਤਿਆ ਦਾ ਜੁਰਮ ਮੰਨਦੇ ਹੋਏ ਦੱਸਿਆ ਕਿ ਇਸ ਕਹਾਣੀ ਦੀ ਸ਼ੁਰੂਆਤ ਸੋਸ਼ਲ ਮੀਡੀਆ ਤੋਂ ਹੋਈ ਸੀ। ਸੋਸ਼ਲ ਮੀਡੀਆ ਪਲੇਟਫਾਰਮ ਤੇ ਪੰਦਰਾਂ ਸਾਲ ਦੀ ਵੰਸ਼ਿਤਾ ਦੀ ਮੁਲਾਕਾਤ ਸੰਤੋਸ਼ ਨਾਲ ਹੋਈ ਸੀ, ਕਿਉਂਕਿ ਵੰਸ਼ਿਤਾ ਅਤੇ ਸੰਤੋਸ਼ ਦੋਵੇਂ ਹੀ ਮੁੰਬਈ ਦੇ ਰਹਿਣ ਵਾਲੇ ਸਨ। ਵੰਸ਼ਿਤਾ ਦੀ ਸੋਸ਼ਲ ਮੀਡੀਆ ਤੇ ਹਰ ਦਿਨ ਸੰਤੋਸ਼ ਨਾਲ ਗੱਲਬਾਤ ਹੁੰਦੀ ਸੀ ਅਤੇ ਇਸ ਤਰ੍ਹਾਂ ਗੱਲਬਾਤ ਅਤੇ ਚੈਟਿੰਗ ਕਰਦਿਆਂ ਉਹ ਦੋਵੇਂ ਬਹੁਤ ਚੰਗੇ ਦੋਸਤ ਬਣ ਗਏ। ਫਿਰ ਹੌਲੀ-ਹੌਲੀ ਵੰਸ਼ਿਤਾ ਸੰਤੋਸ਼ ਮਕਵਾਨਾ ਨਾਲ ਪਿਆਰ ਕਰਨ ਲੱਗੀ। ਇਸ ਤੋਂ ਬਾਅਦ ਉਹ ਦੋਵੇਂ ਇੱਕ ਦੂਜੇ ਨੂੰ ਮਿਲਣ ਲੱਗੇ। ਸੰਤੋਸ਼ ਦੇ ਦੋਸਤ ਵਿਸ਼ਾਲ ਦਾ ਘਰ ਜੀਹੂ ਵਿੱਚ ਸੀ ਅਤੇ ਉਸੇ ਘਰ ਵਿੱਚ ਸੰਤੋਸ਼ ਅਕਸਰ ਆਪਣੀ ਗਰਲਫ੍ਰੈਂਡ ਵੰਸ਼ਿਤਾ ਰਾਠੌਰ ਦੇ ਨਾਲ ਜਾਂਦਾ ਸੀ। ਦੋਵੇਂ ਉੱਥੇ ਇਕੱਠੇ ਸਮਾਂ ਬਿਤਾਉਂਦੇ ਸਨ। ਫਿਰ ਉਹ ਦੋਵੇਂ ਆਪਣੇ ਆਪਣੇ ਘਰ ਵਾਪਸ ਚਲੇ ਜਾਂਦੇ ਸਨ।
ਅਤੇ ਇਹ ਸਿਲਸਿਲਾ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਿਹਾ ਸੀ। ਇਸ ਦੌਰਾਨ ਇੱਕ ਦਿਨ ਵੰਸ਼ਿਤਾ ਦੇ ਘਰ ਵਾਲਿਆਂ ਨੇ ਸੰਤੋਸ਼ ਅਤੇ ਵੰਸ਼ਿਤਾ ਨੂੰ ਇਕੱਠੇ ਕਿਸੇ ਜਗ੍ਹਾ ਜਾਂਦੇ ਵੇਖ ਲਿਆ, ਜਿਸ ਕਰਕੇ ਵੰਸ਼ਿਤਾ ਦੇ ਪਰਿਵਾਰ ਵਾਲੇ ਗੁੱਸੇ ਵਿੱਚ ਆ ਗਏ। ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦੀ ਬੇਟੀ ਨੂੰ ਸੰਤੋਸ਼ ਨੇ ਭੜਕਾਇਆ ਹੈ, ਇਸ ਨੂੰ ਆਪਣੇ ਨਾਲ ਘੁੰਮਣ ਲੈ ਕੇ ਜਾ ਰਿਹਾ ਹੈ। ਇਸ ਸਭ ਨਾਲ ਵੰਸ਼ਿਤਾ ਦੇ ਪਰਿਵਾਰ ਵਾਲਿਆਂ ਨੇ ਸੰਤੋਸ਼ ਦੀ ਬਹੁਤ ਬੇਇੱਜ਼ਤੀ ਕੀਤੀ ਅਤੇ ਉਸ ਦੀ ਬਹੁਤ ਮਾਰ-ਕੁੱਟ ਕੀਤੀ ਅਤੇ ਇਹ ਸਾਰਾ ਕੁਝ ਉਸਦੀ ਗਰਲਫ੍ਰੈਂਡ ਵੰਸ਼ਿਤਾ ਦੇ ਸਾਹਮਣੇ ਕੀਤਾ। ਉਸੇ ਸੰਤੋਸ਼ ਖੂਨ ਦਾ ਘੁੱਟ ਪੀ ਕੇ ਰਹਿ ਗਿਆ, ਪਰ ਉਸਨੇ ਮਨ ਹੀ ਮਨ ਸੋਚ ਲਿਆ ਸੀ ਕਿ ਉਹ ਇਸ ਅਪਮਾਨ ਦਾ ਬਦਲਾ ਜ਼ਰੂਰ ਲਵੇਗਾ। ਇਸ ਦੌਰਾਨ ਵੰਸ਼ਿਤਾ ਨੇ ਵੀ ਉਸ ਨਾਲ ਪੂਰੀ ਤਰ੍ਹਾਂ ਤੋਂ ਦੂਰੀ ਬਣਾ ਲਈ ਸੀ। ਨਾ ਤਾਂ ਉਹ ਹੁਣ ਉਸ ਦੇ ਨਾਲ ਮਿਲਦੀ ਸੀ ਤੇ ਨਾ ਹੀ ਫੋਨ ਤੇ ਗੱਲ ਕਰਦੀ ਸੀ, ਜਿਸ ਕਰਕੇ ਸੰਤੋਸ਼ ਹੋਰ ਵੀ ਜ਼ਿਆਦਾ ਤੰਗ ਹੋ ਗਿਆ ਸੀ। ਫਿਰ ਸੰਤੋਸ਼ ਨੇ ਆਪਣੀ ਗਰਲਫ੍ਰੈਂਡ ਵੰਸ਼ਿਤਾ ਨੂੰ ਆਖਰੀ ਵਾਰ ਮਿਲਣ ਲਈ ਕਿਹਾ ਕਿ ਪਲੀਜ਼ ਮੈਨੂੰ ਆਖਰੀ ਵਾਰ ਮਿਲ ਲਓ। ਸੰਤੋਸ਼ ਨੇ ਕਿਹਾ ਕਿ ਮੈਂ ਜਾਣਦਾ ਹਾਂ ਕਿ ਤੇਰੇ ਘਰ ਵਾਲਿਆਂ ਨੇ ਤੇਰੇ ਉੱਤੇ ਪਾਬੰਦੀ ਲਾ ਦਿੱਤੀ ਹੈ ਅਤੇ ਮੇਰੇ ਨਾਲ ਵੀ ਉਹਨਾਂ ਨੇ ਮਾਰ-ਕੁੱਟ ਕੀਤੀ ਸੀ, ਪਰ ਫਿਰ ਵੀ ਮੈਂ ਚਾਹੁੰਦਾ ਹਾਂ ਕਿ ਸਾਡਾ ਸੰਬੰਧ ਸਹੀ ਤਰੀਕੇ ਨਾਲ ਖਤਮ ਹੋ ਜਾਵੇ। ਵੰਸ਼ਿਤਾ ਮਿਲਣਾ ਤਾਂ ਨਹੀਂ ਚਾਹੁੰਦੀ ਸੀ, ਪਰ ਜਦੋਂ ਸੰਤੋਸ਼ ਨੇ ਬਹੁਤ ਜ਼ਿਆਦਾ ਦਬਾਅ ਬਣਾਇਆ ਤਾਂ ਵੰਸ਼ਿਤਾ ਮੰਨ ਗਈ ਕਿ ਠੀਕ ਹੈ, ਮੈਂ ਆਖਰੀ ਵਾਰ ਤੈਨੂੰ ਮਿਲਣ ਲਈ ਆਉਂਦੀ ਹਾਂ, ਪਰ ਇਹ ਆਖਰੀ ਵਾਰ ਹੋਵੇਗਾ ਕਿਉਂਕਿ ਮੈਂ ਆਪਣੇ ਪਰਿਵਾਰ ਦੇ ਖਿਲਾਫ ਨਹੀਂ ਜਾ ਸਕਦੀ। ਅਤੇ ਵੰਸ਼ਿਤਾ ਦੇ ਘਰ ਵਾਲੇ ਆਪਣੀ ਧੀ ਨੂੰ ਲੱਭ ਰਹੇ ਸਨ ਕਿਉਂਕਿ ਵੰਸ਼ਿਤਾ ਸਕੂਲ ਜਾਣ ਲਈ ਘਰ ਤੋਂ ਨਿਕਲੀ ਸੀ। ਸੰਤੋਸ਼ ਉਸ ਨੂੰ ਆਪਣੇ ਦੋਸਤ ਵਿਸ਼ਾਲ ਦੇ ਜੇਹੂ ਵਾਲੇ ਘਰ ਤੇ ਲੈ ਆਉਂਦਾ ਹੈ, ਜਿੱਥੇ ਉਹ ਪਹਿਲਾਂ ਵੀ ਮਿਲਿਆ ਕਰਦੇ ਸਨ। ਇਸ ਤੋਂ ਬਾਅਦ ਸੰਤੋਸ਼ ਵੰਸ਼ਿਤਾ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕਰਦਾ ਹੈ, ਪਰ ਵੰਸ਼ਿਤਾ ਹਰ ਵਾਰ ਇੱਕੋ ਜਿਹਾ ਜਵਾਬ ਦਿੰਦੀ ਹੈ ਕਿ ਉਹ ਆਪਣੇ ਘਰ ਵਾਲਿਆਂ ਦੇ ਖਿਲਾਫ ਨਹੀਂ ਜਾ ਸਕਦੀ। ਸੰਤੋਸ਼ ਵੀ ਵੰਸ਼ਿਤਾ ਨੂੰ ਛੱਡਣ ਲਈ ਤਿਆਰ ਨਹੀਂ ਹੁੰਦਾ। ਉਸਦੇ ਮਨ ਵਿੱਚ ਬਦਲੇ ਦੀ ਅੱਗ ਪਹਿਲਾਂ ਹੀ ਭੜਕ ਰਹੀ ਸੀ। ਫਿਰ ਵੀ ਉਹ ਚਾਹੁੰਦਾ ਸੀ ਕਿ ਉਹਨਾਂ ਦਾ ਰਿਸ਼ਤਾ ਪਹਿਲਾਂ ਵਾਂਗ ਚੱਲੇ, ਪਰ ਵੰਸ਼ਿਤਾ ਸੰਤੋਸ਼ ਦੀ ਮਾਰ-ਕੁੱਟ ਤੋਂ ਬਾਅਦ ਬਹੁਤ ਜ਼ਿਆਦਾ ਡਰੀ ਹੋਈ ਸੀ ਅਤੇ ਉਸਨੇ ਫੈਸਲਾ ਕਰ ਲਿਆ ਸੀ ਕਿ ਹੁਣ ਉਹ ਸੰਤੋਸ਼ ਨਾਲ ਰਿਸ਼ਤਾ ਨਹੀਂ ਰੱਖ ਸਕਦੀ। ਇਸੇ ਗੱਲ ਨੂੰ ਲੈ ਕੇ ਵੰਸ਼ਿਤਾ ਅਤੇ ਸੰਤੋਸ਼ ਦੇ ਵਿਚਕਾਰ ਝਗੜਾ ਵੱਧ ਜਾਂਦਾ ਹੈ ਅਤੇ ਸੰਤੋਸ਼ ਪਹਿਲਾਂ ਹੀ ਸੋਚ ਕੇ ਆਇਆ ਸੀ ਕਿ ਜੇਕਰ ਵੰਸ਼ਿਤਾ ਨੇ ਮਿਲਣ ਤੋਂ ਇਨਕਾਰ ਕੀਤਾ ਤਾਂ ਉਹ ਉਸ ਨੂੰ ਮਾਰ ਦੇਵੇਗਾ। ਇਸ ਲਈ ਉਹ ਚਾਕੂ ਵੀ ਆਪਣੇ ਨਾਲ ਲੈ ਕੇ ਆਇਆ ਸੀ। ਫਿਰ ਉਸਨੇ ਆਪਣੀ ਜੇਬ ਚੋਂ ਚਾਕੂ ਕੱਢ ਕੇ ਵੰਸ਼ਿਤਾ ਉੱਤੇ ਧੜਾ-ਧੜ ਵਾਰ ਕਰਨਾ ਸ਼ੁਰੂ ਕਰ ਦਿੱਤਾ ਅਤੇ ਜਦੋਂ ਉਹ ਆਪਣੀ ਗਰਲਫ੍ਰੈਂਡ ਉੱਤੇ ਹਮਲਾ ਕਰ ਰਿਹਾ ਸੀ ਤਾਂ ਉਸਦਾ ਦੋਸਤ ਵਿਸ਼ਾਲ ਵੀ ਨੇੜੇ ਦੇ ਕਮਰੇ ਵਿੱਚ ਹੀ ਮੌਜੂਦ ਸੀ। ਜਿਵੇਂ ਹੀ ਵਿਸ਼ਾਲ ਨੇ ਚੀਕਾਂ ਪੁਕਾਰਾਂ ਦੀ ਆਵਾਜ਼ ਸੁਣੀ, ਉਹ ਵੀ ਕਮਰੇ ਤੋਂ ਬਾਹਰ ਆ ਗਿਆ। ਫਿਰ ਵਿਸ਼ਾਲ ਨੇ ਵੰਸ਼ਿਤਾ ਨੂੰ ਫੜ ਲਿਆ ਅਤੇ ਸੰਤੋਸ਼ ਨੇ ਧੜਾਧੜ ਚਾਕੂ ਨਾਲ ਵਾਰ ਕਰਕੇ ਵੰਸ਼ਿਤਾ ਦੀ ਹੱਤਿਆ ਕਰ ਦਿੱਤੀ। ਉਸ ਤੋਂ ਬਾਅਦ ਸੰਤੋਸ਼ ਅਤੇ ਵਿਸ਼ਾਲ ਨੇ ਵੰਸ਼ਿਤਾ ਦੇ ਕੱਪੜੇ ਬਦਲ ਦਿੱਤੇ ਤਾਂ ਜੋ ਵੰਸ਼ਿਤਾ ਦੀ ਪਹਿਚਾਣ ਨਾ ਹੋ ਸਕੇ।
ਉਹਨਾਂ ਨੇ ਵੰਸ਼ਿਤਾ ਨੂੰ ਵਿਸ਼ਾਲ ਦੇ ਕੱਪੜੇ ਪਹਿਨਾਏ, ਕਿਉਂਕਿ ਹੱਤਿਆ ਵਿਸ਼ਾਲ ਦੇ ਘਰ ਵਿੱਚ ਹੋਈ ਸੀ। ਇਸ ਤਰ੍ਹਾਂ ਉਹਨਾਂ ਨੇ ਵੰਸ਼ਿਤਾ ਦੀ ਲਾਸ਼ ਨੂੰ ਇੱਕ ਵੱਡੇ ਸੂਟਕੇਸ ਵਿੱਚ ਰੱਖ ਦਿੱਤਾ। ਪਰ ਉਹਨਾਂ ਦੀ ਮੂਰਖਤਾ ਇਹ ਸੀ ਕਿ ਜਿਨ੍ਹਾਂ ਕੱਪੜਿਆਂ ਤੋਂ ਉਹ ਵੰਸ਼ਿਤਾ ਦੀ ਪਹਿਚਾਣ ਛੁਪਾਉਣ ਲਈ ਬਦਲਣਾ ਚਾਹੁੰਦੇ ਸਨ, ਉਹ ਕੱਪੜੇ ਵੀ ਉਸੇ ਸੂਟਕੇਸ ਵਿੱਚ ਪਾ ਦਿੱਤੇ। ਫਿਰ ਉਸ ਸੂਟਕੇਸ ਨੂੰ ਪੈਕ ਕਰਕੇ ਉਹਨਾਂ ਨੇ ਲਾਸ਼ ਨੂੰ ਦਬਾਉਣ ਲਈ ਰਸਤਾ ਖੋਜਿਆ। ਪਹਿਲਾਂ ਅੰਧੇਰੀ ਪਹੁੰਚੇ ਅਤੇ ਫਿਰ ਅੰਧੇਰੀ ਤੋਂ ਵਿਰਾਰ ਦੀ ਲੋਕਲ ਟ੍ਰੇਨ ਵਿੱਚ ਸਵਾਰ ਹੋ ਗਏ। ਉਹ ਵਿਰਾਰ ਵਿੱਚ ਨਵਾਂ ਗਾਂ ਉਤਰੇ ਅਤੇ ਨਵਾਂ ਗਾਂ ਤੋਂ ਅੱਗੇ ਪੈਰਾਰਾ ਨਗਰ ਵਿੱਚ ਜਾ ਕੇ ਇੱਕ ਘਣੇ ਜੰਗਲ ਵਿੱਚ ਵੰਸ਼ਿਤਾ ਦੀ ਲਾਸ਼ ਵਾਲਾ ਸੂਟਕੇਸ ਸੁੱਟ ਦਿੱਤਾ। ਸੂਟਕੇਸ ਸੁੱਟਣ ਤੋਂ ਬਾਅਦ ਸੰਤੋਸ਼ ਅਤੇ ਵਿਸ਼ਾਲ ਵਾਪਸ ਰੇਲਵੇ ਸਟੇਸ਼ਨ ਗਏ ਅਤੇ ਟ੍ਰੇਨ ਵਿੱਚ ਸਵਾਰ ਹੋ ਕੇ ਪਾਲਨਪੁਰ ਲਈ ਨਿਕਲ ਗਏ। ਸੰਤੋਸ਼ ਅਤੇ ਵਿਸ਼ਾਲ ਦੇ ਬਿਆਨ ਦੇ ਆਧਾਰ ਤੇ ਉਹਨਾਂ ਦੇ ਖਿਲਾਫ ਚਾਰਜ ਸ਼ੀਟ ਤਿਆਰ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਹਾਲਾਂਕਿ ਇਹ ਕੇਸ ਅਜੇ ਵੀ ਕੋਰਟ ਵਿੱਚ ਚੱਲ ਰਿਹਾ ਹੈ ਅਤੇ ਦੋਨੇ ਦੋਸ਼ੀਆਂ ਨੂੰ ਕੋਰਟ ਦੁਆਰਾ ਕੜੀ ਸਜ਼ਾ ਦਿੱਤੀ ਜਾਵੇਗੀ। ਕੋਈ ਵੀ ਘਟਨਾ ਸਾਂਝੀ ਕਰਨ ਦਾ ਮਕਸਦ ਸਿਰਫ ਜਾਗਰੂਕਤਾ ਫੈਲਾਉਣਾ ਹੁੰਦਾ ਹੈ, ਨਾ ਕਿ ਕਿਸੇ ਦਾ ਦਿਲ ਦੁਖਾਉਣਾ ਜਾਂ ਕਿਸੇ ਨੂੰ ਪਰੇਸ਼ਾਨ ਕਰਨਾ। ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਇਸ ਤੋਂ ਕੁਝ ਸਿੱਖਣ ਨੂੰ ਮਿਲੇਗਾ। ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇ ਤੁਸੀਂ ਇਸ ਜਾਣਕਾਰੀ ਨੂੰ ਮਿਹਨਤ ਦਾ ਨਤੀਜਾ ਮੰਨਦੇ ਹੋ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਅਸੀਂ ਤੁਹਾਡੇ ਨਾਲ ਹਮੇਸ਼ਾ ਕ੍ਰਾਈਮ ਸਟੋਰੀ ਦੇ ਜ਼ਰੀਏ ਜਾਗਰੂਕਤਾ ਵਧਾਉਣ ਲਈ ਮੌਜੂਦ ਰਹਾਂਗੇ। ਧੰਨਵਾਦ।